ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ ਵੱਲੋਂ ਸਾਲਾਨਾ ਕਬੱਡੀ ਕੱਪ ਪਿੰਡ ਧਨੀ ਪਿੰਡ ਵਿਖੇ ਕਰਵਾਇਆ ਗਿਆ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਰੇਕ ਸਾਲ ਦੀ ਤਰ੍ਹਾਂ ਇਸੇ ਸਾਲ ਵੀ ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ ਵੱਲੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਔਰ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਸਾਨੂੰ ਐਨ ਆਰ ਆਈ ਨੇ ਬਹੁਤ ਹੀ ਵਧੀਆ ਮਾਤਰਾ ਦੇ ਵਿੱਚ ਸਪੋਰਟ ਕੀਤੀ ਆ ਔਰ ਵਧੀਆ ਟੂਰਨਾਮੈਂਟ ਇਸ ਵੇਲੇ ਚੱਲ ਰਿਹਾ ਹੈ ਪਿੰਡ ਦੇ।
ਹਰ ਸਾਲ ਦੀ ਤਰ੍ਹਾਂ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਜੇ ਦੇਖੀਏ ਇਲਾਕੇ ਦਾ ਵੱਡਾ ਟੂਰਨਾਮੈਂਟ ਹੈ ਜੀ ਪਹਿਲਾ ਅਤੇ ਕਰਵਾਇਆ ਜਾ ਰਿਹਾ ਪਿੰਡ ਵਿੱਚ, ਧਨੀ ਪਿੰਡ ਵਿੱਚ। ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਖਾਸ ਹੈ, ਜਿਹੜਾ ਅਸੀਂ ਬੱਚਿਆਂ ਨੂੰ ਅੱਗੇ ਤੋਂ ਨਸ਼ਿਆਂ ਤੋਂ ਬਚਾਉਣ ਵਾਸਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਇਹਨਾਂ ਨਸ਼ਿਆਂ ਤੋਂ ਬਚ ਕੇ ਰਵੇ, ਉਹਨਾਂ ਨੂੰ ਸਪੋਰਟ ਕਰ ਰਹੇ ਆ। ਸਾਡੇ ਐਨ ਆਰ ਆਈ we support ਕਰ ਰਹੇ ਆ। ਸਾਡੇ ਦੋਨੇ ਨਗਰ ਜਿਹੜੀਆਂ ਦੋਨੇ ਪੰਚਾਇਤਾਂ ਰਲ ਕੇ ਇਹ ਜਿਹੜੀ ਮੁਹਿੰਮ ਚਲਾਈ ਆ ਕਿ ਕਿੱਦਾਂ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਅਹ, ਨਵੀਂ ਦਿਸ਼ਾ ਦਿੱਤੀ ਜਾਵੇ। ਉਹ ਢਾਈ ਲੱਖ ਰੁਪਈਆ ਹੈ, ਦੂਸਰਾ ਜਿਹੜਾ ਹੈ ਦੋ ਲੱਖ ਰੁਪਈਆ ਹੈ।
ਠੀਕ ਹੈ ਜੀ।
ਹਾਂਜੀ, ਇਹੀ ਆ ਜਿੰਨਾ ਸਪੋਰਟਸ ਦੇ ਨਾਲ ਅਸੀਂ ਉਹਨਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਉਪਰਾਲਾ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਅਸੀਂ ਸਪੋਰਟਸ ਦੇ ਨਾਲ ਜੋੜ ਕੇ ਉਹਨਾਂ ਨੂੰ ਇਸ ਪਾਸਿਓਂ ਇਧਰਲੇ ਪਾਸੇ ਜੋੜਨ ਦੀ ਕੋਸ਼ਿਸ਼ ਕਰੀਏ।
ਠੀਕ ਹੈ।
ਪਹਿਲਾਂ ਪਿੰਡਾਂ ਪਿੰਡ ਪੱਧਰ ਤੇ ਹੁੰਦੀਆਂ ਸੀ ਟੀਮਾਂ ਤੇ ਅੱਜ ਕੱਲ੍ਹ ਫੈਡਰੇਸ਼ਨਾਂ ਫੈਡਰੇਸ਼ਨਾਂ ਦੀ ਕਮੇਟੀ ਚੱਲਦੀਆਂ ਤੇ ਪੁਰਾਣੀ ਕਬੱਡੀ ਪਿੰਡ 'ਚ ਬਹੁਤ ਵਧੀਆ ਪਲੇਅਰ ਹੁੰਦੇ ਸੀ ਤੇ ਹੁਣ ਅੱਜ ਕੱਲ੍ਹ ਆ ਗਿਆ, ਤੁਹਾਨੂੰ ਪਤਾ ਹੀ ਹੈ, ਫੈਡਰੇਸ਼ਨ ਆਮ ਫੈਡਰੇਸ਼ਨ ਮੈਚ। ਉਤਸ਼ਾਹ ਲੋਕਾਂ ਵਿੱਚ, ਨਸ਼ਿਆਂ ਤੋਂ ਦੂਰ ਰਹਿਣਗੇ, ਕਬੱਡੀਆਂ ਕਰਾਵਾਂਗੇ ਤਾਂ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਮਿਲੇਗਾ।
ਕੀ ਸੰਦੇਸ਼ ਜੀ ਨੌਜਵਾਨ ਪੀੜ੍ਹੀ?
ਬਸ ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ, ਨਸ਼ਿਆਂ ਤੋਂ ਦੂਰ ਰਹੋ, ਆਪਣਾ ਸਪੋਰਟਸ ਕਰੋ। ਜੋ ਅਸੀਂ ਹੈਲਪ ਜੇ ਕਿਸੇ ਨੂੰ ਚਾਹੀਦੀ ਆ, ਜੇ ਕਿਸੇ ਨੂੰ ਹੈਲਪ ਚਾਹੀਦੀ ਆ ਨਸ਼ਾ ਛੱਡਣ ਲਈ, ਅਸੀਂ ਉਹਦਾ- ਉਹਦਾ- ਸਾਨੂੰ ਦੱਸੋ, ਅਸੀਂ ਉਹਦਾ ਕਰਾਂਗੇ।
ਸਾਨੂੰ
ਠੀਕ ਹੈ।
ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ, ਕਿਉਂਕਿ ਐਨ ਆਰ ਆਈ ਵੀਰਾਂ ਨੇ ਜਿੰਨਾ ਇਸ ਵਾਰ ਸਪੋਰਟ ਕੀਤੀ ਆ ਸਾਨੂੰ, ਮੇਰੇ ਖਿਆਲ ਹੈ ਪਹਿਲਾਂ ਕਦੇ ਵੀ ਨਹੀਂ ਹੋਈ, ਕਿਉਂਕਿ ਇਹਨਾਂ ਨੇ ਹੁਣ ਰਲ ਕੇ ਆਪਸ ਵਿੱਚ ਗੱਲਬਾਤ ਕਰਕੇ ਇਹ ਕੀਤਾ ਵੀ ਸਾਡਾ ਇਹ ਪਿੰਡਾਂ ਦਾ ਜਿਹੜੀ ਨੌਜਵਾਨ ਪੀੜ੍ਹੀ ਆ, ਬਹੁਤ ਨਸ਼ਿਆਂ ਵੱਲ ਝੁਕਾਅ ਬਹੁਤ ਹੋ ਰਿਹਾ, ਵੀ ਆਪਾਂ ਇਦਾਂ ਦੇ ਉਪਰਾਲੇ ਕਰੀਏ। ਹੁਣ ਜਿਨ੍ਹਾਂ ਨੂੰ ਨਸ਼ਾ ਛਡਾਉਣ ਵਾਸਤੇ ਵੀ ਇਹਨਾਂ ਨੇ ਕਾਫੀ ਆਪਣਾ ਫੰਡ ਦਿੱਤਾ ਆ ਤੇ ਅਸੀਂ ਹੁਣ ਇਹ ਅਨਾਉਂਸ ਕੀਤਾ ਕਿ ਜਿਸ ਵੀ ਬੱਚੇ ਨੇ ਕੋਈ ਨਸ਼ਾ ਕਰਦਾ ਹੈ, ਉਹਨੇ ਛੱਡਣਾ ਹੋਵੇ ਤਾਂ ਅਸੀਂ ਉਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਪੂਰਾ ਦਾਖਲ ਕਰਾਵਾਂਗੇ ਜਾਂ ਉਹਨਾਂ ਨੂੰ ਦਵਾਈ ਵਗੈਰਾ ਲੈ ਕੇ ਦੇਵਾਂਗੇ ਤਾਂ ਕਿ ਉਹ ਉਹ ਨਸ਼ਾ ਛੱਡ ਦੇਣ ਤੇ ਉਹ ਆਪਣੀ ਲੀਹ ਤੇ ਆ। ਪਿੰਡ ਲਖਨਪਾਲ ਦੇ ਬਹੁਤ ਨਾਂ ਸੀਗਾ, ਬਹੁਤ ਹੀ ਵਧੀਆ ਖਿਡਾਰੀ ਹੋਏ ਆ ਪੁਰਾਣੇ। ਸਾਡੇ ਇੱਥੇ ਬਾਰਾ ਜੀ ਆ ਤੇ ਬਿੰਦਰ ਹੈ, ਬਬਲਾ ਜੀ ਆ, ਤੀਰਥ ਹੈ, ਸਿੰਧੂ ਲਖਨਪਾਲ ਹੈ, ਪਹਿਲਵਾਨ ਵੀ ਹੋਏ ਆ ਸਾਡੇ ਇੱਥੇ, ਤੇ ਇੱਥੇ ਧਨੀ ਪਿੰਡ ਤਾਂ ਲੱਖਣਪਾਲ ਦਾ ਤਾਂ ਬਹੁਤ ਨਾਂ ਆ, ਤੁਸੀਂ ਹਿਸਟਰੀ ਪੜ੍ਹੋ। ਪਰ ਇਹ ਕੁਛ ਇੱਕ ਸਾਲਾਂ ਤੋਂ ਪਤਾ ਨਹੀਂ ਬੱਚੇ ਥੋੜਾ ਜਿਹਾ ਇਹ ਇਸ ਪਾਸੇ ਝੁਕਾ ਨਹੀਂ ਸੀ, ਤੇ ਹੁਣ ਸਰਪੰਚ ਸਾਹਿਬ ਆਪਣੇ ਬਲਕਾਰ ਸਿੰਘ ਜੀ ਹੁਣ ਸਰਪੰਚ ਬਣੇ ਆ, ਇਹਨਾਂ ਨੇ ਪਹਿਲਾ ਹੀ ਸਟੈਪ ਜਿਹੜਾ ਇਹ ਲਿਆ ਕਿ ਆਪਾਂ ਯਾਰ ਸਾਰੇ ਰਲ ਮਿਲ ਕੇ ਪਹਿਲਾਂ ਤਾਂ ਜਵਾਨੀ ਨੂੰ ਬਰਬਾਦ ਹੋਣ ਤੋਂ ਬਚਾਉਣਾ, ਬਾਕੀ ਗੱਲਾਂ ਬਾਅਦ ਦੇ ਵਿੱਚ। ਤੇ ਇਹਨਾਂ ਦੇ ਉਪਰਾਲੇ ਦੇ ਨਾਲ ਹੀ ਸਾਰਾ ਕੁਝ ਹੋਇਆ, ਤੇ ਜਿਸ ਕਰਕੇ ਆ ਟੂਰਨਾਮੈਂਟ ਵੀ ਇੰਨਾ ਵਧੀਆ ਹੋਇਆ ਔਰ ਇੰਨਾ ਭਰਵਾਂ ਹੁੰਗਾਰਾ। ਮੈਂ ਨਹੀਂ ਲੱਗ- ਲੱਗਦਾ ਕਿ ਆਲੇ ਦੁਆਲੇ ਇਲਾਕੇ 'ਚ ਪਹਿਲਾਂ ਇੰਨਾ ਅਹ, ਭ- ਭਾਰੀ ਗਿਣਤੀ ਦੇ ਵਿੱਚ ਲੋਕ ਉਤਸ਼ਾਹ ਹੋਣ।
ਪਿੰਡ ਦਾ ਜਿਹੜਾ ਟੂਰਨਾਮੈਂਟ ਆ, ਇਹ ਜਿਹੜਾ ਸਾਰਾ ਐਨ ਆਰ I ਵੀਰਾਂ ਦੇ ਨਾਲ ਤੇ ਸਾਰੇ ਦੋਹਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਸਹਿਯੋਗ ਨਾਲ, ਦੋਹਾਂ ਪਿੰਡਾਂ ਦੀਆਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ। ਇਹ ਇੱਕ ਬਹੁਤ ਵਧੀਆ ਸ- ਅਹ ਉਪਰਾਲਾ ਹੈਗਾ ਆ ਔਰ ਇਹ ਅਸੀਂ ਸੋਚਦੇ ਆ ਕਿ ਇਹਨੂੰ ਅਸੀਂ ਲਗਾਤਾਰ ਜਾਰੀ ਰੱਖੀਏ ਔਰ ਜਿਹੜੇ ਨੌਜਵਾਨ ਨਵੇਂ ਉੱਠਦੇ ਆ ਜਾਂ ਪਲੇਅਰ ਉੱਠਦੇ ਆ, ਉਹਨਾਂ ਨੂੰ ਅਸੀਂ ਮੋਟੀਵੇਟ ਕਰੀਏ ਤਾਂ ਕਿ ਉਹ ਆਪਣਾ ਜਿਹੜਾ ਜੋ ਆਪਣੀ ਐਨਰਜੀ ਆ, ਜੋ ਆਪਣਾ ਜ਼ੋਰ ਹੈ, ਉਹ ਗੇਮਾਂ ਵਿੱਚ ਉਹਨੂੰ ਆਪਣਾ ਜਜ਼ਬ ਕਰਨ, ਨਾ ਕਿ ਕੋਈ ਗਲਤ ਸੰਗਤ ਦੇ ਵਿੱਚ ਪੈ ਕੇ ਉਹ ਨਸ਼ਿਆਂ ਦੇ ਰੁਝਾਨ ਦੇ ਵਿੱਚ ਉਹ ਜਾਣ। ਸਾਡਾ ਇਹ ਸਭ ਤੋਂ ਬੜਾ ਉਪਰਾਲਾ ਆ। ਅਸੀਂ ਔਰ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਜੇ ਇਹਨੂੰ ਕਰਾਂਗੇ ਤਾਂ ਅਸੀਂ ਕਾਫੀ ਹੱਦ ਤੱਕ ਇਸ ਵਿੱਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇਹ ਕਵਰੇਜ ਕਰ ਰਹੇ ਹੋ, ਸਾਡੀ ਖਬਰ ਜਿਹੜੀ ਉਹ ਲਗਾ ਰਹੇ ਹੋ। ਸਾਡੇ ਇਹ ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ ਦਾ ਐਜ਼ ਏ ਕੈਸ਼ੀਅਰ ਮੈਨੂੰ ਅਹ, ਪਿੰਡ ਦੀ ਸੰਗਤ ਨੇ, ਸਾਡੇ ਸਰਪੰਚ ਸਾਹਿਬਾਨ ਨੇ ਮੌਕਾ ਦਿੱਤਾ ਸੇਵਾ ਕਰਨ ਦਾ। ਸੋ ਅਸੀਂ ਇਹਦੇ ਵਿੱਚ ਬੜੇ ਨੋਟਿਸ ਕੀਤਾ ਵਾ ਕਿ ਜਿੱਦਾਂ ਸਾਡੇ ਸਰਪੰਚ ਦੋਨਾਂ ਪਿੰਡਾਂ ਦੇ, ਧਨੀ ਪਿੰਡ ਦੇ ਸਰਪੰਚ ਸਰਦਾਰ ਬਲਕਾਰ ਸਿੰਘ ਕੂਨਰ ਸਾਹਿਬ ਅਤੇ ਲੱਖਣਪਾਲ ਦੇ ਸਰਪੰਚ ਕਸ਼ਮੀਰੀ ਲਾਲ ਜੀ, ਸਾਨੂੰ ਬਹੁਤ ਸਹਿਯੋਗ ਰਿਹਾ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਦਾ। ਇਸ ਤੋਂ ਇਲਾਵਾ ਸਾਡੇ ਐਨ ਆਰ I ਵੀਰ ਜਿਹੜੇ ਵਿਦੇਸ਼ਾਂ 'ਚ ਬੈਠੇ ਕੁਝ ਸਾਡੇ ਵੀਰ, ਜਿਵੇਂ ਸਾਡੇ ਚੰਦਰਕਾਂਤ ਭੰਬੀ ਜੀ ਸਾਡੇ ਬਿਲਕੁਲ ਨਾਲ ਖੜੇ ਨੇ, ਮਹਿੰਗੀਆਂ ਟਿਕਟਾਂ ਲਾ ਕੇ ਸਾਡੇ ਨਾਲ ਇਹਨਾਂ ਨੇ ਯੋਗਦਾਨ ਪੈਸਿਆਂ ਦੇ ਤੌਰ ਤੇ ਫਾਈਨੈਂਸ਼ੀਅਲੀ ਵੀ ਇਹਨਾਂ ਨੇ ਯੋਗਦਾਨ ਪਾਇਆ, ਸਾਡੇ ਨਾਲ ਆ ਕੇ ਵੀ ਖੜੇ। ਤਾਂ ਬਹੁਤ ਹੋਰ ਸਾਡੇ ਸੱਜਣ ਵੀਰ ਜਿਹੜੇ ਆ ਉਹ ਸਾਡੇ ਨਾਲ ਪਹੁੰਚੇ, ਸਪੈਸ਼ਲ ਟੂਰਨਾਮੈਂਟ ਦੇ ਵਿੱਚ ਪਹੁੰਚੇ ਨੇ ਐਨ ਆਰ I ਵੀਰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਸਾਡੇ ਪਿੰਡ ਵਾਸੀ ਨੇ, ਦੋਨਾਂ ਪਿੰਡਾਂ ਦੇ ਜਿਹੜੇ ਦਰਸ਼ਕ ਜਾਂ ਆਪਾਂ ਕਹਿ ਲਈਏ ਕਿ ਪਿੰਡ ਵਾਸੀ ਆ, ਉਹਨਾਂ ਦਾ ਇੱਕ ਬਹੁਤ ਸਾਨੂੰ ਜ਼ੋਰਦਾਰ ਹੁੰਗਾਰਾ ਮਿਲਿਆ। ਬੜੇ ਫਾਈਨੈਂਸ਼ੀਅਲੀ ਤੌਰ ਤੇ ਵੀ ਸਾਡੇ ਨਾਲ ਰਹੇ, ਸਾਡੇ ਨਾਲ ਸਾਰੇ ਪ੍ਰਬੰਧਾਂ ਦੇ ਵਿੱਚ ਵੀ ਸਾਡੇ ਪਿੰਡ ਵਾਸੀ ਦੋਨਾਂ ਪਿੰਡਾਂ ਦੇ ਨਾਲ ਨੇ ਔਰ ਬੜਾ ਸਹਿਯੋਗ ਕਰ ਰਹੇ ਨੇ। ਸਾਡੇ ਧਨੀ ਪਿੰਡ ਤੋਂ ਤਕਰੀਬਨ ਪੈਂਤੀ ਤੋਂ ਚਾਲੀ ਧਨੀ ਪਿੰਡ ਤੇ ਲੱਖਣਪਾਲ ਦੇ ਕਬੱਡੀ ਖਿਡਾਰੀ ਜਿਹੜੇ ਆ ਉਹ ਆਪਣੇ ਨਾਵਾਂ ਦਾ ਲੋਹਾ ਮਨਵਾ ਚੁੱਕੇ ਆ। ਸਾਡੇ ਪਿੰਡ ਦੇ ਵਿੱਚ ਕੁਝ ਵਧੀਆ ਭਲਵਾਨ ਵੀ ਜਿਨ੍ਹਾਂ ਨੇ ਪੰਜਾਬ ਲੈਵਲ ਤੱਕ ਵਧੀਆ ਭਲਵਾਨੀ ਕੀਤੀ ਹੈ ਔਰ ਨਾਮਣਾ ਖੱਟਿਆ ਹੈ। ਸੋ ਜੇ ਅਸੀਂ ਸਹਿਯੋਗ ਦੀ ਗੱਲ ਕਰੀਏ ਤੇ ਸਾਨੂੰ ਧਨੀ ਪਿੰਡ ਲੱਖਣਪਾਲ ਦੀਆਂ ਪੰਚਾਇਤਾਂ ਤੋਂ ਇਲਾਵਾ ਸਾਡੇ ਐਨ ਆਰ I ਵੀਰਾਂ ਦਾ, ਦੋਨਾਂ ਪਿੰਡਾਂ ਦੇ ਐਨ ਆਰ I ਵੀਰਾਂ ਦਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਦਾ, ਸਾਡੇ ਪਿੰਡਾਂ ਦੇ ਲੋਕਾਂ ਦਾ ਬਹੁਤ ਹੀ ਸਾਥ ਮਿਲਿਆ ਹੈ, ਬਹੁਤ ਹੀ ਸਹਿਯੋਗ ਮਿਲਿਆ ਹੈ ਔਰ ਸਾਰੇ ਪ੍ਰਬੰਧ ਮੁਕੰਮਲ ਤੌਰ ਤੇ ਕੀਤੇ ਗਏ ਹਨ। ਖਿਡਾਰੀ ਬਹੁਤ ਅੱਛੀ ਕਬੱਡੀ ਖੇਡ ਕੇ ਕੱਲ ਜਿਹੜੇ ਪਿੰਡ ਲੈਵਲ ਦੇ ਮੁਕਾਬਲੇ ਹੋਏ ਆ, ਆਪਣਾ ਉਹਨਾਂ ਨੇ ਸਾਨੂੰ ਜੌਹਰ ਦਿਖਾਲੇ ਆ। ਸਾਡੇ ਪਿੰਡ ਦਾ ਜਿਹੜਾ ਯੂਥ ਆ, ਉਹਨਾਂ ਨੇ ਜਿਹੜੇ ਪਿੰਡ ਲੈਵਲ ਤੇ ਕਬੱਡੀ ਖੇਡੀ ਆ, ਉਹ ਸਾਨੂੰ ਬੜਾ ਇੱਕ ਨਾ ਮੋਟੀਵੇਸ਼ਨ ਮਿਲਿਆ ਆ। ਸਾਨੂੰ ਅੱਗੇ ਤੋਂ ਵੀ ਇਹ ਜਜ਼ਬਾ ਮਿਲਿਆ ਵੀ ਅਸੀਂ ਅੱਗੇ ਤੋਂ ਵੀ ਪਿੰਡ ਲੈਵਲ ਦੇ ਟੂਰਨਾਮੈਂਟ ਕਰਵਾ ਕੇ ਆਪਣੀ ਜਿਹੜੀ ਨਵੀਂ ਪਨੀਰੀ ਆ, ਉਹਨਾਂ ਨੂੰ ਹੋਰ ਸਵਾਰੀਏ, ਉਹਨਾਂ ਨੂੰ ਹੋਰ ਸ਼ਿੰਗਾਰੀਏ। ਤੇ ਸਾਡੇ ਕੁਝ ਐਨ ਆਰ I ਵੀਰਾਂ ਨੇ ਨਵੇਂ ਪਲੇਅਰਾਂ ਨੂੰ, ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਕੱਪੜੇ ਵਗੈਰਾ ਤੱਕ ਵੀ ਕਬੱਡੀ ਦੇ ਲੈ ਕੇ ਦਿੱਤੇ, ਹੋਰ ਵੀ ਸਪੋਰਟਸ ਦੀਆਂ ਚੀਜ਼ਾਂ ਲੈ ਕੇ ਦਿੱਤੀਆਂ। ਸੋ ਅਸੀਂ ਸਾਰੇ ਐਨ ਆਰ I ਵੀਰਾਂ ਦਾ, ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਆਪਣੇ ਸਪੋਰਟਸ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਟੂਰਨਾਮੈਂਟ ਦੀਆਂ ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ?
ਇਹ ਤਕਰੀਬਨ ਜੀ ਇੱਕ ਤੋਂ ਡੇਢ ਮਹੀਨਾ ਜਿਹੜਾ ਉਹ ਸਾਨੂੰ ਇਹ ਤਿਆਰੀਆਂ ਕਰਦਿਆਂ ਲੱਗਿਆ ਹੈ ਜੀ, ਔਰ ਸਾਰਿਆਂ ਦਾ ਬੜਾ ਸਾਥ ਸਹਿਯੋਗ ਰਿਹਾ।
ਧੰਨਵਾਦ।
ਦੇਖਦੇ ਆ ਵੱਡੀਆਂ ਸਿੜੀਆਂ ਲਾਈਆਂ ਨੇ। ਹਾਂਜੀ ਹਾਂਜੀ, ਇਹ ਪਹਿਲੇ ਮੈਚ ਦੀਆਂ ਟੀਮਾਂ ਵਾਲੀ ਪੱਤਰ ਜੀ ਲਾਈਨ ਅਪ ਕਰਾ ਦਾਂਗੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਸੀਨੀਅਰ ਬੁਲਾਰੇ ਨੇ ਤੇ ਆਹ ਸਾਲ ਅਲੀ ਪੱਤਰ ਯੂਰਪ ਦੇ ਮੈਦਾਨਾਂ ਦੇ ਵਿੱਚ ਬੋਲੇਗਾ, ਵਾਹਿਗੁਰੂ ਮਿਹਰ ਕਰੇ। ਤੇ ਸਾਡੇ ਸਤਪਾਲ ਮਾਹੀ ਜੀ ਧੰਨਵਾਦ। ਪਹਿਲੇ ਮੈਚ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਟੀਮਾਂ ਜਿਹੜੀਆਂ ਲਾਈਨ ਅਪ ਹੋਣਗੀਆਂ, ਸਾਡੀ ਬੇਨਤੀ ਹੈ ਜੀ। ਭਾਈ ਤਾਰੂ ਸਿੰਘ ਜੀ ਕਬੱਡੀ ਕਲੱਬ ਦੀਆਂ ਖੇਡ ਦੇ ਮੈਦਾਨ ਦੇ ਵਿੱਚ ਟੀਮੋਂ ਵਾਲੀਆਂ ਕਹਿੰਦੇ ਆ ਹੋਇਆ ਆ ਮੁੰਡਾ ਵੀ ਗਰਾਊਂਡ ਤੇ ਖੇਡਿਆ ਤੇ ਨਾਨਕ ਸ਼ਹਿਰੀ ਮੁੰਡੀਆਂ ਵਾਲੀ ਗਰਾਊਂਡ ਦੇ ਵਿੱਚ ਹੈ। ਮੈਂ ਵੇਖਦਾ ਦੁਨੀਆ ਦੇ ਸੁਪਰਸਟਾਰ ਇਸ ਵੇਲੇ ਕੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਐਨਆਰਆਈ ਵੀਰ ਜੀ।
ਧੰਨਵਾਦ ਹੈ ਧਨੀ ਪਿੰਡ ਲੱਖਣਪਾਲ ਸਪੋਰਟਸ ਕਲੱਬ ਵੱਡਾ ਜਿਹੜਾ ਕਬੱਡੀ ਦਾ ਮਹਾਕੁੰਭ ਕਰਵਾਉਂਦੇ ਹੈ ਤੇ ਸਾਲ ਪੰਜਾਬ ਯੂਨਾਈਟਿਡ ਕਬੱਡੀ ਹੋਈ ਹੈ। ਜਦੋਂ ਸੈਕਿੰਡ ਮੈਚ ਦੀ ਗੱਲ ਹੋਊਗੀ, ਫਾਈਨਲ ਹੋਊਗਾ ਤੇ ਗੱਲ ਕਹਿੰਦੇ ਸਿਰੇ ਸਾਰ ਲੱਗ ਜਾਣੀ ਹੈ। ਪਹਿਲੇ ਮੈਚ ਦੀ ਸਾਡੀ ਮਾਂ ਖੇਡ ਕਬੱਡੀ ਦੀ।
ਬਹੁਤ ਬਹੁਤ ਧੰਨਵਾਦ। ਉਧਰ ਕਹਿੰਦੇ ਯੂਕੇ ਦੀ ਵੱਡੀ ਖੇਡ ਕਲੱਬ ਹੈ, ਕਮੈਂਟਰੀ ਦੇ ਵੱਡੇ ਪ੍ਰਮੋਟਰ, ਧੰਨਵਾਦ। ਤੇ ਕੈਰੀ ਕੋਕਰ ਕਹਿੰਦੇ ਆਸਟ੍ਰੇਲੀਆ ਦੀ ਵੱਡੀ ਖੇਡ ਕਲੱਬ ਨੂੰ ਰਨ ਕਰਦੇ ਆ ਕਿ ਇਸ ਪਿੰਡ ਦੇ ਜਿੱਥੇ ਕਬੱਡੀ ਦੇ ਵੱਡੇ ਵੱਡੇ ਉਸਤਾਦ ਤੇ ਕਬੱਡੀ ਮਹਿੰਦਰ ਸਿੰਘ ਜੀ ਕੋਮਰ ਯੂਕੇ ਵਾਲੇ।
ਮਾਝੇ ਦੇ ਮਝੱਲਾਂ ਦੀ ਕਬੱਡੀ ਹੁੰਦੀ ਵੱਖਰੀ।
ਔਰ ਰੁੜਕੇ ਏਰੀਏ ਦਾ ਇਹ ਵੀ ਬੜਾ ਖੂਬਸੂਰਤ ਪਿੰਡ ਹੈ ਔਰ ਇਹਨਾਂ ਪਿੰਡਾਂ ਦੀ ਕਬੱਡੀ ਦੇ ਵਿੱਚ ਬੜੀ ਮਹਾਨਤਾ ਹੈ ਕਿ ਇਹਨਾਂ ਪਿੰਡਾਂ ਦੇ ਨੌਜਵਾਨ।
ਉਹਨਾਂ ਦੇ ਕਬੱਡੀ ਖੇਡ ਕੇ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਸਾਡੀ ਇਸ ਖੇਡ ਕਬੱਡੀ ਨੂੰ ਪ੍ਰਮੋਟ ਵੀ ਕੀਤਾ ਹੈ। ਅੱਜ ਸ਼ਰਨਜੀਤ ਸਾਦੇ ਹੋਰੀ ਵੈਲੀ ਪੀਜੇ ਵਾਲੇ ਅਮਰੀਕਾ ਤੋਂ ਵੱਡੇ ਯੋਗਦਾਨ ਔਰ ਪੂਰਬ ਸਿੰਘ ਜੀ ਯੂਕੇ ਬਬਲਾ ਯੂਐਸਏ, ਰਾਮਪਾਲ ਸਿੰਘ ਜੀ ਆਰਮੀਆ, ਉਹਨਾਂ ਦੇ ਵੀ ਵੱਡੇ ਯੋਗਦਾਨ। ਸਰਪੰਚ ਬਲਕਾਰ ਸਿੰਘ ਜੀ ਪੁੱਤਰ ਸਰਪੰਚ ਸੁਰਿੰਦਰ ਸਿੰਘ ਜੀ, ਉਹਨਾਂ ਦੇ ਵੀ ਢਾਈ ਲੱਖ ਦੇ ਵੱਡੇ ਯੋਗਦਾਨ। ਪਹਿਲਵਾਨ ਬਚਨ ਸਿੰਘ ਜੀ ਮੱਲ, ਉਹਨਾਂ ਦੇ ਪਰਿਵਾਰ ਦਾ ਵੀ ਵੱਡਾ ਯੋਗਦਾਨ ਹੈ ਔਰ ਚੰਦਰਕਾਂਤ ਭੰਬੀ ਯੂਐਸਏ ਦੇ ਪਰਿਵਾਰ ਦਾ ਵੀ।
ਸੂਬੇਦਾਰ ਜਤਿੰਦਰ ਬਾਰਾ ਪ੍ਰਧਾਨ ਲਾਲ ਪਹਿਲਵਾਨ ਬਲਵੀਰ ਸਿੰਘ ਜੀ, ਬਲਕਰਨ ਸਿੰਘ, ਗੁਰਮੀਤ ਸਿੰਘ ਗੁਰਮੀਤ ਰਾਮ ਬੇਲਾ ਜੀ, ਮਾਸਟਰ ਹੀਰਾ ਲਾਲ ਤੇ ਨਾਲ ਜਿਹੜੇ ਗਰਾਊਂਡ ਦੇ।
ਮੀਰੀ ਪੀਰੀ ਸਪੋਰਟਸ ਕਬੱਡੀ ਕਲੱਬ ਕਪੂਰਥਲਾ ਦੀ ਟੀਮ ਦੇ ਵਿੱਚ ਸੰਦੀਪ ਗੁਰਦਾਸਪੁਰੀਆ ਕਰਕੇ ਪ੍ਰਸਿੱਧੀ ਮਿਲੀ ਇਸ ਨੌਜਵਾਨ ਨੂੰ, ਉਹਨਾਂ ਦੀ ਟੀਮ ਖੇਡ ਰਹੀ ਹੈ। ਇਹ ਮੋਖੇ ਹਰਾਂ ਦੀ ਟੀਮ ਖੇਡ ਰਹੀ ਹੈ ਟੋਰਾਂਟੋ ਵਾਲਿਆਂ ਦੀ। ਲਓ, ਇਧਰਲੇ ਪਾਸੇ ਬੌਬੀ ਬਿੱਠਵਾ ਵਾਲਾ ਕਬੱਡੀ ਪਾ ਰਿਹਾ ਹੈ। ਨਾਨਕ ਮੁੰਡੀ ਸ਼ਹਿਰੀਆ ਵਾਲਾ ਵੀ ਵੱਡਾ ਜਾਫੀ ਹੈ, ਪਰ ਉਧਰਲੇ ਪਾਸੇ ਆਹ ਪਿਆ ਹੈ ਲੱਕ ਨੂੰ ਲਪੇਟਾ, ਬੱਲੇ ਬੱਲੇ ਹੋ ਗਈ ਹੈ।
ਇਸ ਨੌਜਵਾਨ ਦਾ ਹੈ ਇਹ ਆ ਕਾਕਾ ਮਾਝੇ ਦਾ ਮਝੈਲ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਈ ਹੈ। ਚਾਰ ਜਾਫੀ ਵੇਖਣਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਤਿਆਰ ਬਰ ਤਿਆਰ ਨੇ। ਹੁਣ ਵੇਖਦਾ ਕੌਣ ਲਾ ਕੇ ਭਾਈ ਤਾਰੂ ਸਿੰਘ ਖੇਡ ਕਲੱਬ ਟਿੰਮੋ ਵਰਕ ਵਾਲਾ ਪ੍ਰਸਿੱਧ ਜਾਫੀ, ਇਸ ਸਾਲ ਕੈਨੇਡਾ ਖੇਡਿਆ। ਲੈ ਵੀ ਹਰਪਾਲ ਭੈਣੀ ਵਾਲਿਆ, ਉਧਰ ਪੁਆਇੰਟ ਇਸ ਸਮੇਂ ਧਾਵੀ ਜੋੜਿਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ।
ਜ਼ਿਲ੍ਹੇ ਦਾ ਵੈਰੋਕੇ ਪਿੰਡ ਹੈ, ਜਿੱਥੋਂ ਦਾ ਨਿਰੰਜਨ ਨੰਜੀ ਖੇਡਿਆ, ਸਾਧੂ ਸਿੰਘ ਬਰਾੜ ਖੇਡਿਆ। ਇੱਕ ਕਹਿੰਦੇ ਮਾਝੇ ਦਾ ਵੈਰੋਕੇ ਪਿੰਡ ਹੈ, ਪਰ ਆਜ ਚਮਕੌਰ ਇਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਵਡਾਲਾ ਗ੍ਰੰਥੀਆਂ ਵਾਲਾ ਰਣਜੀਤ ਬਾਵੇ ਦੇ ਪਿੰਡ ਦਾ ਖਿਡਾਰੀ ਕਬੱਡੀ ਪਾ ਰਿਹਾ ਹੈ। ਆਹ ਮੇਰੀ ਰੀਸਾਂ, ਉਧਰ ਕਹਿੰਦੇ ਹੋਗਾ ਹੱਲਾ ਗੁੱਲਾ, ਹੋ ਗਈ ਬੱਲੇ ਬੱਲੇ, ਹੋ ਗਈ ਬਾਜਾ ਬਾਜਾ। ਲਓ ਸਾਹਮਣੇ ਮੌਲਾ ਮੌਲਾ ਇੱਕ ਪਾਸੇ ਇਹ ਮੁਕਾਬਲਾ ਵਧੀਆ। ਪਹਿਲਵਾਨ ਬਤਨ ਸਿੰਘ ਜੀ ਮੱਲ, ਉਹਨਾਂ ਦੇ ਪਰਿਵਾਰ ਵੱਲੋਂ ਦੋਨਾਂ ਟੀਮਾਂ ਨੂੰ ਇੱਕ ਹਜ਼ਾਰ ਰੁਪਏ ਦੇ ਜਿਹੜੇ ਮਾਣ ਨੇ ਸਭ ਲੈ ਜਾਓ ਜੀ। ਹਾਂ, ਜਿੰਨੀਆਂ ਵੀ ਕੁਸ਼ਤੀ ਤੇ ਕਬੱਡੀ ਖੇਡਾਂ ਦੇ ਨਾਲ ਪਿਆਰ ਹੈ, ਗਰਾਊਂਡ ਦੇ ਨਾਲ ਪਿਆਰ ਹੈ, ਸਤਿਕਾਰ ਹੈ ਇਸ ਗਰਾਊਂਡ ਦਾ। ਆ ਕੋ ਸਭ ਲੈ ਜਾਓ ਜੀ ਹਜ਼ਾਰ ਰੁਪਈਆ। ਟਿੱਬੋਵਾਲ ਸਾਹਿਬ, ਇਧਰਲੇ ਪਾਸੇ ਰੇਡ ਪੈ ਰਹੀ ਹੈ। ਬੌਬੀ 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 ਕਬੱਡੀ ਪਾ ਰਿਹਾ ਹੈ ਔਰ ਇਹ ਰੀਸਾਂ ਨੌਜਵਾਨ ਬੌਬੀ ਦੀ ਪਈ ਹੋਈ ਰੇਡ ਦੇ ਦੂਜੇ ਪਾਸੇ ਬੱਲੇ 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 ਬੱਲੇ, ਹੈਪੀ ਸਾਫੂ ਵਾਲੀਆ ਕਰਦਾ ਹੋਇਆ।
ਪਿੰਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਵੇਖਣਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਬਾਬਾ ਇਕਬਾਲ ਸਿੰਘ ਕਬੱਡੀ ਕਲੱਬ ਬਲਪੁਰੀਆਂ ਦੀ ਖੇਡ ਕਲੱਬ ਦੇ ਚਾਰ ਜਾਫੀ। ਹਰਪਾਲ ਦਾ ਭੈਣੀ ਪਿੰਡ ਵੇਖਣਾ ਵੀ ਹੁਣ ਕੌਣ ਲਾਊ ਜਫਾ। ਮੈਂ ਵੀ ਸੀਰਾ ਨਾਂ ਦਸੀ, ਕਿਹਦਾ ਹੈ ਪੁੱਤ, ਕਿਹਦਾ ਪੋਤਾ ਜੋਧਿਆ ਚੰਡਿਆ, ਇਹ ਕਿਹੜੇ ਕੋਚ ਮਹਾਨ ਦਾ ਹੈ। ਇਹ ਆ ਕਹਿੰਦੇ ਗੰਗੀ ਤੇ ਨੋਖੀ ਕੋਚ ਦੀ ਇਹ ਟੀਮ ਹੈ। ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਚੋਟੀ ਦਾ ਕਬੱਡੀ ਕੱਪ ਹੈ। ਧਨੀ ਪਿੰਡਾ ਲੱਖਣਪਾਲ ਸਪੋਰਟਸ ਕਲੱਬ ਦੇ ਵੱਲੋਂ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਪੈਂਦੀ ਹੋਈ ਰੇਡ ਵੇਖਣਾ ਮੈਦਾਨ ਦੇ ਵਿੱਚ ਨੰਬਰ ਦਾ ਕੌਣ ਖੇਡ ਮੈਦਾਨ ਦੇ ਵਿੱਚ ਲਾ ਕੇ ਜੱਫਾ ਬੱਲੇ ਬੱਲੇ ਕਰਵਾਊਗਾ। ਹੁਣ ਵੇਖਣਾ ਫੋੜ ਦੇ ਨਾਲ ਮੁਕਾਬਲਾ ਹੈ।
ਵਧਿਆ ਹੈ ਨੌਜਵਾਨ ਚਾਰ ਜਾਫੀ ਨਾਨਕ ਮੁੰਡੀ ਸ਼ਹਿਰੀਆਂ ਵਾਲਾ, ਕੈਨੇਡਾ ਕੱਪ ਦਾ ਦੋ ਹਜ਼ਾਰ ਮੇਰੇ ਖਿਆਲ ਦੇ ਵਿੱਚ ਬਾਰਾਂ ਤੇਰਾਂ ਦੇ ਵਿੱਚ ਇਹ ਨੌਜਵਾਨ ਬੈਸਟ ਸਟਾਪਰ ਹੋਣ ਦਾ ਇਹਨੂੰ ਮਾਣ ਪ੍ਰਾਪਤ ਹੋਇਆ ਹੈ। ਗਾਜੀਪੁਰੀਆ ਹੈਪੀ ਹੈ, ਚੁਮਿਆਰੇ ਵਾਲਾ ਹੈਪੀ।
ਦੇ ਨਾਲ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਗੁਰੂ ਨਾਨਕ ਸਪੋਰਟਸ ਕਲੱਬ ਮਾਨਕ ਫਗਵਾੜਾ ਵੱਲੋਂ ਤੇ ਸਾਡੇ ਧਨੀ ਪਿੰਡ ਦੇ ਸਾਰੇ ਨੌਜਵਾਨ ਵੀਰਾਂ ਦਾ
ਮੇਰੇ ਵੀਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਮੁੱਚੀ ਨਗਰ ਪੰਚਾਇਤ ਦਾ। ਸਾਡਾ ਵੀਰ ਬਾਰਾ ਕੁੰਡਰ, ਇਹ ਸਿੱਖੀ ਸੁਖਤ ਸਾਰੇ ਹੀ ਗੋਬਰ ਦੇ ਆ ਗਿਆ ਮੇਰੇ ਵੀਰ। ਆਹ ਹਰਜਿੰਦਰ ਰੱਖੋਆ ਹੈ ਜਿਹੜਾ ਦਸ ਸਾਲ ਇੰਗਲੈਂਡ, ਜਿਹਦੇ ਰਿਕਾਰਡ ਬੋਲਦੇ ਐ, ਆਪਣੇ ਰਿਕਾਰਡ ਬਣਾ ਕੇ ਆਪਣੇ ਤੋਰੇ ਐ। ਸਰਾਵਾਂ ਦਾ ਸੁਖਵੀਰ ਮੇਰੇ ਵੀ ਆਇਆ। ਇਹ ਪੁਰਾਣੇ ਖਿਡਾਰੀਆਂ ਦੇ ਰਿਕਾਰਡ ਬੋਲਦੇ ਐ। ਇੱਕ ਗੁਰਸਿੱਖ ਅੰਮ੍ਰਿਤਧਾਰੀ ਮੇਰੇ ਵੀਰੋ, ਪੂਰਨ ਗੁਰਸਿੱਖ ਕਬੱਡੀ ਖਿਡਾਰੀ ਆਇਆ। ਕੀਪਾ ਟਿੰਮੋ ਵਾਲੇ ਨੇ ਕੀਤਾ ਦੋ ਕਦਮ ਚੱਲ ਕੇ ਆ ਜਾਣਾ, ਇੱਕ ਵਾਰੀ ਫਤਿਹ ਦੀ ਸਾਂਝ।
ਸਾਹਿਬ ਗਿਆਰਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲਏ ਨੇ।
ਪ੍ਰਭ ਆਜੋ।
ਲੈ ਵੀ ਓਵਰ ਤਾੜੀਆਂ ਮਾਰਦੇ ਫਿਰ ਕੋਟ ਕਰਾਰ ਖਾਨ ਦੇ ਲਈ ਝੰਡਿਆਂ ਦੇ ਕਬੱਡੀ ਫਿਰ ਕਬੱਡੀ ਦੇ ਵਿੱਚ ਪੈਦਾ ਕੀਤੇ ਹੈ ਹੀਰਾ ਵਾਲੀਆ ਅਲੀ।
ਪੰਦਰਾਂ ਸੌ ਦੀ ਇਹ ਵਾਟਰ ਰੇ ਗੋਲੇ ਪੰਜ ਤੋਂ ਜੀ ਤੁਹਾਡੀਆਂ ਦੋ।
ਅੱਜ ਨੌਂ ਮਾਰਚ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਧਨੀ ਪਿੰਡ ਤੇ ਲੱਖਣਪਾਲ ਸਪੋਰਟਸ ਕਲੱਬ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਸਾਂਝੀ ਕੰਧ ਦੇ ਬਣੇ ਸਟੇਡੀਅਮ ਵਿੱਚ ਇੱਕ ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ ਹੈ, ਜਿਸ ਦੀ ਪਛਾਣ ਬਾਹਰਲੇ ਦੇਸ਼ਾਂ ਵਿੱਚ ਵੀ ਹੈ।
ਭਾਈ ਧੰਨ ਧੰਨ ਬਾਬਾ
ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਜਦੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਾਲ ਦੋ ਹਜ਼ਾਰ ਦੋ ਵਿੱਚ ਬਣਿਆ ਤੇ ਮੈਂ ਦੋ ਹਜ਼ਾਰ ਤਿੰਨ ਵਿੱਚ ਪਹਿਲਾ ਪ੍ਰਿੰਸੀਪਲ ਆ, ਜਿੱਥੇ ਮੈਂ ਪੰਜ ਸਾਲ ਸੇਵਾਵਾਂ ਦਿੱਤੀਆਂ ਤੇ ਮੇਰੇ ਸਮੇਂ ਤੇ ਇਹ ਇੱਕ ਵਿਸ਼ਾਲ ਸਟੇਡੀਅਮ ਜਿਹੜਾ ਉਹਦੇ ਲਈ ਵੀ ਇਹ ਆਇਆ। ਮੈਂ ਰਿਟਾਇਰ ਹੋਣ ਵਾਲਿਆਂ ਨੂੰ ਵੀ ਕਹਿਣਾ ਆ ਕਿ ਬੰਦਾ ਰਿਟਾਇਰ ਨਹੀਂ ਹੁੰਦਾ, ਫੇਰ ਵੀ ਲੋਕਾਂ ਵਿੱਚ ਆਉਣਾ ਚਾਹੀਦਾ। ਅੱਜ ਮੈਨੂੰ ਖੁਸ਼ੀ ਹੈ, ਮੈਂ ਇਸ ਸੱਦਾ ਪੱਤਰ ਤੇ ਆਇਆ ਤੇ ਮੈਨੂੰ ਆਪਣੀਆਂ ਸਾਰੀਆਂ ਪੰਜ ਸਾਲ ਦੀਆਂ ਯਾਦਾਂ ਜਿਹੜੀਆਂ ਸੀ ਮੁੜ ਕੇ ਹੋ ਗਈਆਂ। ਮੇਰੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ।